ਕਹਿੰਦੇ ਨੇ ਪਾਠ ਕਰਨਾ ਚੌਕੜਾ ਮਾਰ ਕੇ, ਬਿਲਕੁਲ ਚੰਗੀ ਗੱਲ ਹੈ। ਹੁਣ ਅਸੀਂ ਗੱਡੀ ਵਿੱਚ ਬੈਠੇ ਹੋਏ ਹਾਂ, ਕਾਰ ਵਿੱਚ ਬੈਠੇ ਹੋਏ ਹਾਂ, ਤੇ ਫਿਰ ਬੈਠੇ ਬੈਠੇ ਪਾਠ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ? ਹੁਣ ਤੁਸੀਂ ਦੱਸੋ। ਫਿਰ ਜੇ ਪਾਠ ਕੀਤਾ ਹੈ ਤਾਂ ਫਿਰ ਬੈਠੇ ਬੈਠੇ ਅਰਦਾਸ ਵੀ ਕਰਨੀ ਪੈਗੀ, ਫਿਰ ਅਰਦਾਸ ਕਰ ਸਕਦੇ ਹਾਂ ਜਾਂ ਗੱਡੀ ਰੋਕ ਕੇ ਅਰਦਾਸ ਕਰੀਏ? ਜੇ ਕਿਧਰੇ ਐਰੋਪਲੇਨ ਵਿੱਚ ਬੈਠੇ ਹਾਂ ਤੇ ਕਿਸ ਤਰ੍ਹਾਂ ਪਾਠ ਕਰੀਏ? ਤੇ ਫਿਰ ਕਈ ਵਾਰ ਐਸਾ ਵੀ ਮੌਕਾ ਬਣ ਜਾਂਦਾ ਹੈ, ਜੋੜੇ ਪਾਏ ਹੋਏ ਨੇ, ਕੱਸੇ ਹੋਏ ਨੇ, ਨਹੀਂ ਉਤਾਰ ਸਕਦੇ, ਪਾਠ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ? ਤਾਂ ਮੈਂ ਐਲਾਨਿਆ ਕਹਿਣਾ, ਕਰ ਸਕਦੇ ਹੋ, ਕਰ ਸਕਦੇ ਹੋ। ਕਾਰ ਵਿੱਚ ਬੈਠੇ ਹੋ, ਪਾਠ ਕਰ ਸਕਦੇ ਹੋ, ਬੈਠੇ ਬੈਠੇ ਅਰਦਾਸ ਕਰ ਸਕਦੇ ਹੋ, ਕਿਉਂਕਿ ਗੁਰੂ ਸਾਹਿਬ ਦੀ ਬਾਣੀ ਨੇ ਸਾਨੂੰ ਵਹਿਮਾਂ ਭਰਮਾਂ ਚੋਂ ਕੱਢਿਆ ਹੋਇਆ ਹੈ। ਪਰ ਪਤਾ ਨਹੀਂ ਸਾਡੇ ਵਰਗੇ ਕਥਾਵਾਚਕ ਕਿੱਥੋਂ ਆ ਜਾਂਦੇ ਨੇ ਜੋ ਵਹਿਮਾਂ ਵਿੱਚ ਪਾ ਦਿੰਦੇ ਨੇ। ਨਹੀਂ, ਚੌਕੜਾ ਮਾਰ ਕੇ ਹੀ ਪਾਠ ਕਰਨਾ, ਖੜੇ ਹੋ ਕੇ ਹੀ ਅਰਦਾਸ ਕਰਨੀ ਹੈ। ਇੱਕ ਬੰਦਾ ਲੰਮਾ ਪਿਆ ਹੈ, ਬਿਮਾਰ ਹੈ, ਕਮਰ ਵਿੱਚ ਦਰਦ ਹੈ, ਕਹਿੰਦੇ ਨੇ ਨਹੀਂ ਪਾਠ ਕਰਨਾ ਹੈ ਤਾਂ ਚੌਕੜਾ ਮਾਰ ਕੇ, ਨਹੀਂ ਤਾਂ ਸੁੱਤਾ ਹੀ ਰਹੇ। ਹੱਦ ਹੋ ਗਈ। ਲੰਮੇ ਪੈ ਕੇ ਵੀ ਤੂੰ ਪਾਠ ਕਰ ਸਕਦਾ ਹੈ, ਲੰਮੇ ਪੈ ਕੇ ਵੀ ਤੂੰ ਅਰਦਾਸ ਕਰ ਸਕਦਾ ਹੈ। ਕਿਉਂ? ਕਿਉਂਕਿ ਸੁੱਤਿਆਂ ਗੁਰੂ ਸਲਾਹੀਐ, ਉੱਠਦਿਆਂ ਵੀ ਗੁਰੂ ਅਲਾਓ। ਕੋਈ ਐਸਾ ਗੁਰਮੁਖ ਜੇ ਮਿਲੇ, ਹਉ ਤਾਂ ਕੇ ਦੋਵਾਂ ਪਾਉ। ਇੱਕ ਬਜ਼ੁਰਗ ਮਾਈ ਮੈਨੂੰ ਕਹਿੰਦੀ ਹੈ ਕਿ ਗਿਆਨੀ ਜੀ, ਮੈਂ ਚੌਕੜਾ ਨਹੀਂ ਮਾਰ ਸਕਦੀ, ਮੈਂ ਗੁਰੂ ਗ੍ਰੰਥ ਸਾਹਿਬ ਤੇ ਪਾਠ ਕਰਨਾ ਚਾਹੁੰਦੀ ਹਾਂ, ਮੈਂ ਕੀ ਕਰਾਂ? ਕਿ ਕਿਸੇ ਕਥਾਵਾਚਕ ਨੇ ਮੈਨੂੰ ਕਹਿ ਦਿੱਤਾ ਸੀ ਤੁਸੀਂ ਬਹੁਤ ਵੱਡਾ ਗੁਨਾਹ ਕਰੋਗੇ ਜੇ ਚੌਕੜਾ ਨਹੀਂ ਮਾਰੋਗੇ ਤਾਂ। ਜੇ ਚੌਕੜਾ ਮਾਰ ਕੇ ਪਾਠ ਨਹੀਂ ਕੀਤਾ, ਬਹੁਤ ਵੱਡਾ ਗੁਨਾਹ ਹੋ ਗਿਆ ਤੁਹਾਡੇ ਤੋਂ। ਫਿਰ ਮੈਂ ਅਰਜ਼ ਕੀਤੀ, ਉਹਨਾਂ ਨੂੰ ਤੁਸੀਂ ਕਹਿ ਦਿੰਦੇ ਜੇ ਪਾਠ ਨਹੀਂ ਕੀਤਾ ਉਸ ਤੋਂ ਵੀ ਵੱਡਾ ਗੁਨਾਹ ਹੋ ਗਿਆ, ਉਸ ਤੋਂ ਵੀ ਵੱਡਾ ਗੁਨਾਹ। ਤੇ ਜੇ ਕਿਧਰੇ ਕਿਸੇ ਦਾ ਚੌਕੜਾ ਨਹੀਂ ਵੀ ਲੱਗਦਾ, ਪਾਠ ਕਰ ਸਕਦੇ ਹੋ, ਚੌਕੜਾ ਖੋਲ੍ਹ ਕੇ ਵੀ ਪਾਠ ਕਰ ਸਕਦੇ ਹੋ, ਕੁਰਸੀ ਤੇ ਬੈਠ ਕੇ ਵੀ ਪਾਠ ਕਰ ਸਕਦੇ ਹੋ। ਅਦਬ ਕਿਸ ਦਾ ਕਰਨਾ ਹੈ? ਅਦਬ ਸ਼ਬਦ ਦਾ ਕਰਨਾ ਹੈ, ਸ਼ਬਦ ਦਾ ਅਦਬ। ਪਰ ਬਹੁਤ ਸੋਹਣੇ ਢੰਗ ਦੇ ਨਾਲ ਆਪ ਜੀ ਪੋਥੀ ਸਾਹਿਬ ਨੂੰ ਵੀ ਬੜੇ ਪਿਆਰ ਨਾਲ ਗੋਦ ਵਿੱਚ ਵੀ ਲੈ ਕੇ, ਜਿਵੇਂ ਆਪ ਜੀ ਨੂੰ ਚੰਗਾ ਲੱਗੇ ਆਪ ਜੀ ਪਾਠ ਕਰ ਸਕਦੇ ਹੋ। ਤੋ ਇਹ ਜਿਤਨੇ ਵੀ ਭਰਮ ਨੇ, ਵਹਿਮ ਨੇ, ਜਾਂ ਕਈ ਦਫਾ ਕਹਿ ਦਿੰਦੇ ਨੇ ਮਾਸਿਕ ਧਰਮ ਹੋਵੇ ਕਿ ਬੀਬੀਆਂ ਪਾਠ ਕਰ ਸਕਦੀਆਂ ਨੇ, ਕਿਉਂ ਨਹੀਂ ਕਰ ਸਕਦੇ? ਕਿਸ ਨੇ ਮਨਾ ਕੀਤਾ ਹੈ?
ਧੰਨ ਗੁਰੂ ਨਾਨਕ ਸਾਹਿਬ ਨੇ ਤਾਂ ਇਹ ਕਹਿ ਦਿੱਤਾ, ਸੋ ਕਿਉ ਮੰਦਾ ਆਖੀਐ ਜਿਤ ਜੰਮਹਿ ਰਾਜਾਨ। ਜਿਹੜੇ ਰਾਜੇ ਮਹਾਰਾਜੇ ਪੈਦਾ ਕਰਦੀ ਹੈ, ਉਹਨਾਂ ਨੂੰ ਤੁਸੀਂ ਮੰਦਾ ਕਿਉਂ ਕਹਿੰਦੇ ਹੋ? ਪਾਠ ਕਰ ਸਕਦੇ ਹਾਂ। ਤੋ ਇਹ ਸੰਦੇਸ਼ ਜੋ ਆਪ ਜੀ ਦੇ ਸਾਹਮਣੇ ਮੈਂ ਰੱਖਿਆ ਹੈ, ਇਹ ਦੇਸ਼ਾਂ ਪਰਦੇਸ਼ਾਂ ਤੋਂ ਲੋਕਾਂ ਨੇ ਸਵਾਲ ਕੀਤੇ ਨੇ, ਕਹਿਣ ਲੱਗੇ ਗਿਆਨੀ ਜੀ ਇਹਦੀ ਕਲਿੱਪ ਬਣਾ ਕੇ ਤੁਸੀਂ ਸਾਨੂੰ ਜ਼ਰੂਰ ਭੇਜਣਾ। ਇਸ ਕਰਕੇ ਮੈਂ ਆਪ ਜੀ ਨੂੰ ਇਹ ਅਰਜ਼ ਕੀਤੀ ਹੈ, ਇਹ ਕਲਿੱਪ ਆਪ ਜੀ ਦੇ ਕੋਲ ਵੀ ਪਹੁੰਚੇ, ਆਪ ਜੀ ਨੇ ਵੀ ਗਾਂਹ ਸੈਂਡ ਕਰ ਦੇਣੀ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।